Presents Miri Piri Gwalior. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਸਾਰੇ ਇਤਿਹਾਸਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਗੁਰਦੁਆਰਾ ਸਾਹਿਬ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਬੰਧਿਤ ਹੈ। ਇਹ ਗੁਰਦੁਆਰਾ ਸਾਹਿਬ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਵਿੱਚ ਹੀ ਆਉਂਦਾ ਹੈ। ਦਰਬਾਰ ਸਾਹਿਬ ਜੀ ਤੋਂ ਇਸ ਪਵਿੱਤਰ ਅਸਥਾਨ ਦੀ ਦੂਰੀ 7 ਜਾਂ 8 ਕਿਲੋਮੀਟਰ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਨ 1634 ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਛੱਡ ਕੇ ਸ਼੍ਰੀ ਕੀਰਤਪੁਰ ਸਾਹਿਬ ਜੀ ਨੂੰ ਆਪਣੇ ਧਰਮ ਪ੍ਰਚਾਰ ਦਾ ਕੇਂਦਰ ਬਣਾ ਲਿਆ ਸੀ। ਸੰਨ 1664 ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਆਪਣੇ ਚਰਨ ਪਾਏ। ਉਹਨਾਂ ਦਿਨਾਂ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਉੱਤੇ ਪੰਚਮ ਗੁਰੂ ਵੰਸ਼ਜ ਪ੍ਰਿਥੀ ਚੰਦ ਦੇ ਪੋਤੇ ਹਰੀ ਜੀ ਨੇ ਨਿਯੰਤਰਣ ਕੀਤਾ ਹੋਇਆ ਸੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਰਤਾਰਪੁਰ ਵੱਲੋਂ ਚਲੇ ਜਾਣ ਦੇ ਬਾਅਦ ਉੱਥੇ ਸੱਤਵੇਂ ਗੁਰੂ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਅਤੇ ਅੱਠਵੇਂ ਗੁਰੂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਕੇ ਕਦੇ ਨਿਵਾਸ ਨਹੀਂ ਕੀਤਾ ਸੀ। ਇਸ ਲਈ ਖਾਲੀ ਅਸਥਾਨ ਪਾ ਕੇ ਮਿਹਰਬਾਨ ਅਤੇ ਉਹਨਾਂ ਦੇ ਪੁੱਤ ਹਰੀ ਜੀ ਇਸ ਅਸਥਾਨ ਦੇ ਗੱਦੀਦਾਰ ਪ੍ਰਬੰਧਕ ਬਣ ਗਏ ਸਨ। 22 ਨਕਲੀ ਗੁਰੂਆਂ ਵਿੱਚੋਂ ਇੱਕ ਗੁਰੂ ਬਕਾਲਾ ਨਗਰ ਵਿੱਚ ਹਰੀ ਜੀ ਵੀ ਸਨ। ਜਿਵੇਂ ਹੀ ਅੰਮ੍ਰਿਤਸਰ ਦੇ ਮਕਾਮੀ ਮਸੰਦਾਂ ਅਤੇ ਹਰੀ ਜੀ ਨੂੰ ਗੁਰੂਦੇਵ ਜੀ ਦੇ ਆਉਣ ਦੀ ਸੂਚਨਾ ਮਿਲੀ, ਉਹ ਵਿਚਾਰ ਕਰਨ ਲੱਗਾ ਕਿ ਕਿਤੇ ਬਕਾਲਾ ਨਗਰ ਦੀ ਤਰ੍ਹਾਂ ਉਹਨਾਂ ਨੂੰ ਉੱਥੇ ਵੱਲੋਂ ਵੀ ਕੱਢ ਕੇ ਬਾਹਰ ਨਾ ਕਰ ਦਿੱਤਾ ਜਾਵੇ। ਇਸ ਲਈ ਉਹਨਾਂ ਦੇ ਮਨ ਵਿੱਚ ਇਹੀ ਡਰ ਬਣਿਆ ਰਿਹਾ। ਜਲਦੀ ਵਿੱਚ ਉਹਨਾਂ ਨੂੰ ਕੁਝ ਸਮਝ ਨਹੀਂ ਆਇਆ। ਆਪਣੇ ਬਚਾਵ ਦੇ ਸਾਧਨ ਲੱਭਣ ਦੇ ਚੱਕਰ ਵਿੱਚ ਉਹ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜੀ ਨੂੰ ਖਾਲੀ ਕਰਕੇ ਚਲੇ ਗਏ ਅਤੇ ਦਰਸ਼ਨੀ ਡਿਉਢੀ ਵਾਲੇ ਪ੍ਰਵੇਸ਼ ਦਵਾਰ ਨੂੰ ਤਾਲਾ ਲਗਾ ਕੇ ਕਿਤੇ ਲੁਕ ਗਏ। ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਕਾਫਿਲਾ ਪਰਿਕਰਮਾ ਵਿੱਚ ਅੱਪੜਿਆ ਤਾਂ ਉਹਨਾਂ ਨੇ ਪਾਇਆ ਕਿ ਦਰਬਾਰ ਸਾਹਿਬ ਦੇ ਪ੍ਰਵੇਸ਼ ਦਵਾਰ ਦਰਸ਼ਨੀ ਡਿਉਢੀ ਉੱਤੇ ਤਾਲਾ ਲਗਾ ਹੋਇਆ ਹੈ। ਅਜਿਹੀ ਹਾਲਤ ਨੂੰ ਵੇਖ ਕੇ ਗੁਰੂਦੇਵ ਹੈਰਾਨ ਰਹਿ ਗਏ। ਸਭ ਦੇ ਲਈ ਸਮਾਨ ਰੂਪ ਵੱਲੋਂ ਖੁੱਲ੍ਹੇ ਰਹਿਣ ਵਾਲੇ ਹਰਿਮੰਦਰ ਦੇ ਦਰਵਾਜ਼ੇ ਨੂੰ ਬੰਦ ਵੇਖ ਕੇ ਉਹਨਾਂ ਦਾ ਮਨ ਉਦਾਸ ਹੋ ਗਿਆ। ਉਹ ਤਾਂ ਅਡੋਲ ਅਤੇ ਸ਼ਾਂਤ ਹਿਰਦੇ ਦੇ ਸਵਾਮੀ ਸਨ। ਉਹਨਾਂ ਨੇ ਗੱਲ ਨੂੰ ਵਧਾਉਣਾ ਠੀਕ ਨਹੀਂ ਸਮਝਿਆ। ਉਹ ਤਾਂ ਕੇਵਲ ਦਰਸ਼ਨਾਂ ਲਈ ਗਏ ਸਨ, ਨਾ ਕਿ ਕਿਸੇ ਅਸਥਾਨ ਉੱਤੇ ਕਬਜ਼ਾ ਕਰਨ ਦੇ ਵਿਚਾਰ ਵੱਲੋਂ ਗਏ ਸਨ। ਇਸ ਉੱਤੇ ਉਹਨਾਂ ਨੇ ਸਹਿਜ ਭਾਵ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਕੀਤੀ ਅਤੇ ਪ੍ਰਭੂ ਚਰਨਾਂ ਦਾ ਧਿਆਨ ਕਰਕੇ ਅਰਦਾਸ ਕੀਤੀ ਅਤੇ ਪਰਤ ਚਲੇ। ਉਹ ਥੋੜ੍ਹੀ ਦੂਰ ਜਾ ਕੇ ਬੇਰੀ ਦੇ ਇੱਕ ਰੁੱਖ ਦੇ ਹੇਠਾਂ ਬੈਠ ਗਏ ਅਤੇ ਮੱਖਣ ਸ਼ਾਹ ਦੀ ਉਡੀਕ ਕਰਨ ਲੱਗੇ।
ਫਿਰ ਗੁਰੂ ਜੀ ਸ਼੍ਰੀ ਅੰਮ੍ਰਿਤਸਰ ਨਗਰ ਵੱਲੋਂ ਬਾਹਰ ਆ ਗਏ। ਅੱਗੇ ਵਧਦੇ ਹੋਏ ਵੱਲ੍ਹਾ ਪਿੰਡ ਪਹੁੰਚ ਗਏ। ਉੱਥੇ ਤੁਸੀਂ ਪਿੱਪਲ ਦੇ ਰੁੱਖ ਦੇ ਹੇਠਾਂ ਆਰਾਮ ਕੀਤਾ। ਉੱਥੇ ਦੀ ਇੱਕ ਮਾਈ, ਜੋ ਤੁਹਾਡੀ ਭਗਤ ਸੀ, ਨੇ ਤੁਹਾਨੂੰ ਪਹਿਚਾਣ ਲਿਆ ਅਤੇ ਉਸਨੇ ਬਹੁਤ ਸਨੇਹ ਭਾਵ ਵੱਲੋਂ ਵਿਨਤੀ ਕੀਤੀ ਕਿ ਹੇ ਗੁਰੂਦੇਵ, ਕਿਰਪਾ ਕਰਕੇ ਉਸਦੇ ਘਰ ਨੂੰ ਆਪਣੇ ਚਰਨਾਂ ਨਾਲ ਪਵਿੱਤਰ ਕਰੋ ਅਤੇ ਉਸ ਨੂੰ ਸੇਵਾ ਦਾ ਇੱਕ ਮੌਕਾ ਦਿਓ। ਗੁਰੂਦੇਵ ਜੀ ਨੇ ਉਸ ਦੀ ਵਿਨਤੀ ਨੂੰ ਸਵੀਕਾਰ ਕਰ ਲਿਆ। ਉਸ ਮਾਈ ਨੇ ਹਿਰਦਾ ਵੱਲੋਂ ਤੁਹਾਡੀ ਸੇਵਾ ਕੀਤੀ। ਉਦੋਂ ਮੱਖਣ ਸ਼ਾਹ ਵੀ ਤੁਹਾਡੀ ਖੋਜ ਕਰਦੇ ਹੋਏ ਉੱਥੇ ਪਹੁੰਚ ਗਿਆ। ਜਦੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੰਗਤ ਨੂੰ ਇਸ ਘਟਨਾ ਦਾ ਪਤਾ ਚੱਲਿਆ ਤਾਂ ਉਹ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਮਾਫੀ ਬੇਨਤੀ ਮੰਗਣ ਵੱਲ੍ਹਾ ਪਿੰਡ ਪਹੁੰਚੇ। ਉਹਨਾਂ ਨੇ ਮਸੰਦਾਂ ਦੇ ਗਲਤ ਸੁਭਾਅ ਉੱਤੇ ਦੁੱਖ ਜ਼ਾਹਰ ਕੀਤਾ। ਸੰਗਤ ਵਿੱਚ ਮਾਈਆਂ ਸਨ। ਤੁਸੀਂ ਸਾਰਿਆਂ ਨੂੰ ਕਿਹਾ, ਪਰਮਾਤਮਾ ਦੀ ਇਹੀ ਇੱਛਾ ਸੀ। ਤਦ ਮਾਤਾਵਾਂ ਨੇ ਤੁਹਾਨੂੰ ਆਗ੍ਰਹਿ ਕੀਤਾ ਕਿ ਉਹ ਵਾਪਸ ਚੱਲਣ, ਪਰ ਵਾਪਸ ਚੱਲਣਾ ਗੁਰੂ ਸਾਹਿਬ ਜੀ ਨੇ ਸਵੀਕਾਰ ਨਹੀਂ ਕੀਤਾ। ਗੁਰੂ ਸਾਹਿਬ ਜੀ ਨੇ ਉਹਨਾਂ ਮਾਈਆਂ ਨੂੰ ਅਸੀਸ ਦਿੱਤੀ ਅਤੇ ਕਿਹਾ, ਮਾਈਆਂ ਰੱਬ ਰਜਾਈਆਂ। ਇਸ ਦਾ ਅਰਥ ਹੈ ਕਿ ਮਾਈਆਂ ਨੂੰ ਪਰਮਾਤਮਾ ਨੇ ਸੰਸਾਰ ਨੂੰ ਤ੍ਰਿਪਤ ਕਰਨ ਲਈ ਹੀ ਪੈਦਾ ਕੀਤਾ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।